ਮੇਰੇ ਭਰਾਵਾਂ ਤਿੱਕਰ ਪਹੁੰਚਦੀ ਆ ਇਹ, ਤੇ ਨਹੀਂ ਮੈਂ ਤਾਂ ਇਹਦੀ ਜ਼ਬਾਨ ਖਿੱਚ ਕੇ ਇਹਦੀ ਤਲੀ ਤੇ ਧਰ ਦੂੰਗੀ।
ਤੂੰ ਬਾਹਰ ਉੱਠ ਬੀਬਾ, ਚੱਲ।
ਮੈਂ ਨਹੀਂ ਜਾਣਾਗਾ, ਮੈਂ ਤਾਂ ਇੱਥੇ ਹੀ ਬੈਠਣਾ। ਮੈਂ ਤਾਂ
ਮੈਂ ਲੇਡੀ ਪੁਲਿਸ ਬੁਲਾ ਕੇ ਨਾ ਤੇ ਤੇ ਮੁੜ ਮੁੜ ਕੇ ਗੁੱਤੋਂ ਫੜ ਕੇ ਲੈ ਜਾਣਗੇ।
ਕੋਈ ਨਾ, ਤੇਰੇ ਤਾਂ ਘਰੇ ਚੱਲ, ਜੁੰਡੇ ਤੇਰੇ ਮੈਂ ਖਿਲਾ।
ਚੱਲ ਚੱਲ ਬਾਹਰ ਉੱਥੇ।
ਮੇਰੇ ਜੁੰਡੇ ਕਿਵੇਂ ਪੱਟ ਸਕਦੀ?
ਭੈਣ ਜੀ, ਭੈਣ ਜੀ, ਭੈਣ ਜੀ, ਤੇਰੇ ਸਾਹਮਣੇ ਕੀ ਕੁਛ ਹੋਈ ਜਾਂਦਾ ਹੈ? ਆਪਣੇ ਪੰਜਾਬੀਆਂ ਦੇ ਵਿੱਚ ਘੱਟੋ ਘੱਟ ਤੈਨੂੰ ਲੱਗਦਾ ਵੀ ਇੰਨੀ ਕੁ ਗੈਰਤ ਹੁੰਦੀ, ਇੰਨਾ ਕੁ ਦਮ ਹੁੰਦਾ ਵੀ ਸਾਹਮਣੇ ਜਨਾਨੀ ਜਿਹੜੀ ਉਹ ਮਾਂ ਨੂੰ ਆਖੇ ਤੇਰੀ ਗੁੱਤ ਪੜ ਦੂੰ, ਤੇਰੇ ਵਾਲ ਪੜ ਦੂੰ, ਵੀ ਇਹਦੇ ਸਾਰੇ ਲੀੜੇ ਲਵਾ ਲਓ ਉੱਥੇ ਲਿਜਾ ਕੇ ਨਾ ਤੇ ਪਟਾ ਫੇਰੋ ਇਹਦੇ ਘੰਟਾ। ਬੰਦੇ ਦੇ ਵਿੱਚ ਬੰਦੇ ਵਾਲਾ ਦਮ ਬਹੁਤ ਜ਼ਰੂਰੀ ਹੁੰਦਾ ਜਨਾਨੀ ਨੂੰ ਰੱਖਣ ਵਾਸਤੇ, ਠੀਕ ਹੈ? ਰੋਟੀ ਬਿਨਾਂ ਸਰ ਜਾਂਦਾ ਹੁੰਦਾ ਹੈ। ਵਿਆਹ ਇਸ ਵਾਸਤੇ ਕੀਤਾ ਜਾਂਦਾ, ਬੰਦੇ ਦੀ ਲੋੜ ਹੁੰਦੀ ਹੈ। ਮੈਂ ਹੁਣ ਕਿਹੜੇ ਸ਼ਬਦ ਵਰਤਾਂ, ਕਿਹੜੇ ਸ਼ਬਦਾਂ 'ਚ ਦੱਸਾਂ ਤੈਨੂੰ ਮੈਂ?
ਨਹੀਂ, ਮੈਂ ਸਮਝਦਾ ਜੀ ਤੁਹਾਡੀ ਗੱਲ।
ਇਹ ਮੇਰੀਆਂ ਗੱਲਾਂ ਇੰਨੀਆਂ ਇੰਨੀਆਂ ਬਣਾਈ ਜਾਂਦੀ ਆ। ਆਰੋ ਵਾਲੇ ਨਾਲ ਮੇਰੇ ਕੀ ਉਹਦੇ ਨਾਲ ਇੱਤੇ ਸਾਂਝੇ ਆ? ਇਹ ਪੁੱਛੋ ਇਹਨੂੰ ਵੀ ਇਹ ਗੱਲਾਂ ਕਿ ਅਹ, ਕਿਹਦੇ ਨਾਲ ਕਰਦੀ ਆ। ਇਹ ਚਾਹ ਪ- ਤੱਤੀਆਂ ਕਰ ਕਰ ਫੜਾਉਂਦੀ ਰਸੋਈ 'ਚ ਹੁਣ ਕੂੜੇ ਵਾਲੇ ਨੂੰ, ਤੇ ਇਹਨੂੰ ਪੁੱਛ ਵੀ ਉਹ ਇਹਦਾ ਕੀ ਲੱਗਦਾ? ਅੱਛਾ,
ਉਹ ਤੇਰੇ ਗਮਾਂ ਦੇ ਵਿੱਚ ਮੇਰਾ ਪੁੱਤ ਵੈਲੀ ਬਣਾਤਾ। ਨਹੀਂ, ਮੈਨੂੰ ਤਾਂ ਅੱਗੇ ਦੁੱਖ ਸੀਗਾ ਵੀ ਮੇਰਾ ਪੁੱਤ ਇੱਕ ਸੀਗਾ ਤੇ ਇੰਨਾ ਸੀਗਾ ਜੱਗ ਸਵਾਉਂਦਾ, ਤੇ ਹੁਣ ਇਹਦੀ ਬੂਥੀ ਵੇਖ ਕੇ ਉਹ ਜੀ ਸੁੱਕੇ ਝਵਾਰੇ ਵਰਗੀ ਕਰਤੀ।
ਹਾਂ, ਬੈਠਾ ਰਹਿੰਦਾ ਉਹ ਕੌਲੇ ਨਾਲ। ਹਾਂ, ਤੇ ਗੱਲਾਂ ਬਣਾਉਂਦੀ ਰਹਿੰਦੀ ਆ, ਗੱਲਾਂ ਬਣਾਉਂਦੀ ਰਹਿੰਦੀ ਇਹ।
ਮੈਂ ਕੀ ਇਹਦਾ ਹਾਲ ਕਰਤਾ ਇਹਨੇ ਚਾਰ ਸਾਲਾਂ 'ਚ। ਮੇਰਾ ਮੇਰਾ ਮੈਂ ਤਾਂ ਸਭ ਤੋਂ ਮਾੜੀ ਆ ਗਈ, ਤੇਰੇ ਵਰਗੀ ਨਾ ਵਾਹ ਪੈ ਗਿਆ ਮੇਰਾ।
ਨਹੀਂ ਤੂੰ ਚੰਗੀ ਆ? ਨਹੀਂ ਤੂੰ ਤੀਜੇ ਕੁ ਦਿਨੋਂ ਤੁਰ ਕੇ, ਨਹੀਂ ਮੈਨੂੰ ਤਾਂ ਕੱਲੀ ਨੂੰ ਕ- ਘਰੇ ਛੱਡ ਜਾਣੀ ਤੇ ਆਪ ਤੂੰ ਸ਼ਹਿਰੀ ਬਜ਼ਾਰੀ ਤੁਰੀ ਫਿਰਦੀ ਰਹਿੰਦੀ।
ਮੈਂ ਸ਼ਹਿਰੀ ਬਜ਼ਾਰੀ ਕਿੱਥੇ
ਉਹ ਬਸ ਕਰੋ,
ਹਾਂ,
ਜਾਂਦੀ ਹੁੰਦੀ?
ਉਹ ਬਸ ਕਰੋ।
ਆਹੋ, ਮੈਂ ਕੀ ਬਣ ਜੋਗਰੀ ਸੀ ਤੇਰੇ ਵਰਗੀ ਬਾਰਾਂ ਤਾਲੀ ਆ ਜੇ ਮੇਰੇ ਮੂਹਰੇ, ਮੈਂ ਕੀ ਬਣ ਜੋਗਰੀ ਆ?
ਅੱਛਾ, ਮੇਰੇ ਤਾਂ ਉਹ ਆਰੋ ਵਾਲੇ ਨਾਲ ਗੱਲਾਂ ਬਣਾਤੀਆਂ। ਹਾਂ ਹਾਂ, ਤੂੰ ਕਿਹੜੇ ਬਾਰਾਂ ਤਾਲੀ ਨਹੀਂ, ਤੂੰ ਘੱਟ ਆ?
ਮੈਂ ਬਾਰਾਂ ਤਾਲੀ ਹੁੰਦੀ, ਮੈਂ ਤਾਂ ਪੈਂਤੀ ਸਾਲ ਹੋ ਗਏ ਆਈ ਨੂੰ, ਮੈਂ ਤਾਂ ਜੱਗ ਸਹਿਤਾ।
ਮੈਂ ਤੇਰੇ ਜੁੰਡੇ ਫੜਨੇ, ਤੈਨੂੰ ਮੈਂ ਦੱਸਤੀ ਗੱਲ।